ਸਾਡੇ ਜੋ ਫਲੱਡ ਆਏ ਸੀ, ਉਹਨਾਂ ਨੇ ਸਾਡੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ ਤੇ ਮਾਨ ਸਰਕਾਰ ਨੇ ਸਾਨੂੰ ਕਿਹਾ ਸੀ 45 ਦਿਨ ਦੇ ਵਿੱਚ ਅਸੀਂ ਤੁਹਾਨੂੰ ਖਰਾਬਾ ਦੇਵਾਂਗੇ, ਪਰ ਉਹ ਸਾਨੂੰ 30 ਦਿਨ ਦੇ ਵਿੱਚ ਦਿੱਤਾ ਹੈ।
ਪਹਾੜਾਂ ਦੇ ਨਾਲ ਖਰਾਬਾ ਹੋਇਆ ਸੀਗਾ, ਉਹ ਮਾਨ ਸਰਕਾਰ ਨੇ ਸਾਨੂੰ 45 ਦਿਨ ਦਾ ਕਿਹਾ ਸੀ, 45 ਤੋਂ 30 ਦਿਨ ਦੇ ਸਾਡਾ ਖਰਾਬਾ ਸਾਡੇ 5-5 ਕਿੱਲੇ ਦਾ ਸਾਡੇ ਖਾਤੇ ਵਿੱਚ ਪਾਇਆ ਗਿਆ ਵਾ।
ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਜੋ ਕਿ ਸਾਡੇ ਪਹਿਲੀ ਵਾਰ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਗਿਆ।
ਅਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਖਾਤਿਆਂ 'ਚ ਪੈਸੇ ਪਾਏ ਨੇ, ਪੈਸੇ ਸਾਡੇ ਖਾਤਿਆਂ 'ਚ ਆ ਗਏ।
ਮੇਰੇ 4 ਕਿੱਲੇ ਨਰਮਾ ਸੀ, ਬਿਲਕੁਲ ਬਰਬਾਦ ਹੋ ਗਿਆ, ਸਾਰੇ ਪਾਣੀ ਖੜ੍ਹ ਗਿਆ ਸੀ। ਕੋਈ ਪਹਿਲਾਂ ਕੋਈ ਆਸ ਉਮੀਦ ਨਹੀਂ ਸੀ। ਇਹ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਆਪਦੇ ਵਾਅਦੇ ਤੇ ਖਰੀ ਉਤਰੀ ਹੈ ਤੇ ਗਿਣਵੇਂ ਦਿਨਾਂ ਦੇ ਵਿੱਚ ਮੁਆਵਜ਼ੇ ਦੀ ਜਿਹੜੀ ਹੈ ਇਹ ਰਾਸ਼ੀ ਵੰਡੀ ਹੈ। CM ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਜੀ ਕਿ ਸਾਨੂੰ ਇਹ ਜਿਹੜਾ ਮੁਆਵਜ਼ਾ ਦਿੱਤਾ ਹੈ।
ਇਸ ਤਰ੍ਹਾਂ ਦਾ ਫਲੱਡ ਬਹੁਤ ਜ਼ਿਆਦਾ ਆਉਣ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਕਾਫੀ ਨੁਕਸਾਨ ਵੀ ਹੋਇਆ ਹੈ। ਇਹ ਪਹਿਲੇ ਵੀ ਆਉਂਦੇ ਰਹਿੰਦੇ ਨੇ ਹੜ੍ਹ ਫਲੱਡ ਵਗੈਰਾ। ਸਾਨੂੰ ਇਸ ਵਾਰ ਫਲੱਡ ਆਉਣ ਦੇ ਕਾਰਨ ਜੋ ਸਾਨੂੰ ਸਹਿਯੋਗ ਮਿਲਿਆ ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ, ਤੋ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਕਰਦੇ ਹਾਂ।